ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਗੱਬਣ ਚੈੱਕ ਪਾਸ ਵੱਛੀ ਤੇ ਦੋ ਆ ਗਈਆਂ ਔਸਰ ਵੱਛੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਸੁੱਖ ਨਾਲ ਕਰਾਂਗੇ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਸੁੱਖ?
ਵਧੀਆ ਵਧੀਆ ਡਾਕਟਰ ਸਾਹਿਬ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖ ਆ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹੂੰ, ਨੇੜੇ ਪਿੰਡ ਬਾਈ।
ਨੇੜੇ ਸਹਿਣਾ, ਛੰਨਾ ਤੇ ਭਦੌੜ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਨੱਤਰ ਦੋ ਸੌ ਅਠਾਰਾਂ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ।
ਇਕੱਤੀ ਤਰੀਕ ਅੱਜ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਬਾਈ।
ਠੀਕ ਆ।
ਹਾਂਜੀ,
ਤੇ ਸੁੱਖ ਬਾਈ ਰੇਟ ਫਿਰ ਲੈਣ ਦੇਣੀ ਹੋਣਗੇ ਜਮਾ?
ਜਮਾ ਲੈਣ ਦੇਣੀ ਹੁੰਦੇ ਬਾਈ। ਤੂੰ ਐ ਮੰਨ ਚੱਲ ਤਿੰਨ ਕੁ ਮਹੀਨੇ ਹੋ ਗਏ ਆਪਾਂ ਨੂੰ ਵੀਡੀਓ ਬਣਾਈ ਨੂੰ ਢਾਈ, ਉਦੋਂ ਪਹਿਲਾਂ ਤਾਂ ਸਟੇਟਸਾਂ ਦੇ ਵਿਕ ਜਾਂਦਾ ਮਾਲ, ਇਹ ਰਾਤ ਹੀ ਆਈਆਂਗੇ।
ਹੂੰ, ਸਹੀ ਹੈ ਬਾਈ। ਹੂੰ, ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਇਹ ਬਾਈ ਗਰਲੈਂਡੋ ਨਸਲ ਦੀ ਵੱਛੀ ਆ, ਮੂੰਹੋਂ ਦੋ ਦੰਦ ਆ, ਸਵਾ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ, ਠੀਕ ਆ। ਅ ਦੇਖੋ ਬਾਈ ਸੁੱਖ, ਤੇਰੀ ਤਸੱਲੀ ਕਰਵਾਈ ਵੀ ਆ, ਕੋਈ ਵੀ ਵੀਰ।
ਮੇਰੀ ਮੇਰੇ ਕੋਲ ਵੀਡੀਓ ਪਈ ਆ, ਚੈੱਕ ਕਰਾਏ ਵੀ ਉਹ ਵੀ ਲੈ ਲੈਣ ਬੇਸ਼ੱਕ ਦੀ ਕੋਈ ਗੱਲ।
ਹੂੰ, ਠੀਕ ਹੈ ਬਾਈ, ਮੰਨ ਕੇ ਚੱਲੋ ਕੋਈ ਵੀ ਵੀਰ ਆਉਂਦਾ ਆਪਦੀ ਤਸੱਲੀ ਕਰਵਾ ਕੇ ਲਿਜਾਇਓ ਕਿ ਨਹੀਂ।
ਹਾਂ ਹਾਂ, ਆਪਦੀ ਤਸੱਲੀ ਕਰਕੇ ਲਿਆ।
ਤੇ ਝੋਲੀ ਬੜੀ ਚੰਗੀ ਆ ਗਈ ਹੈ ਨਾ।
ਝੋਲੀ ਬਹੁਤ ਤਗੜੀ ਵੱਛੀ ਦੀ।
ਹੂੰ, ਬਾਕੀ ਥਣ ਬਹੁਤ ਚੰਗਾ, ਐਨ ਪੂਰੀ ਵਿੱਥੀ ਦੇ ਥਣ, ਝੋਲੀ ਦੇਖ ਯਾਰ ਹਨਾ, ਬਹੁਤ ਸੋਹਣੀ ਪੱਟੀ ਫਿਰਦੀ ਆ।
ਹੂੰ, ਬਾਕੀ ਐ ਕੁਛ ਨਹੀਂ ਕਹਿੰਦੀ ਯਾਰ ਡਾਕਟਰ। ਲੈ ਲੈ ਉਨੀ ਆ, ਲੈ ਬਥੇਰੀ, ਲੈ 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 ਦਿਖਾ ਦੇ, ਲੈ ਥਣ ਥਣ।
ਹੂੰ, ਕਿਆ ਬਾਤ ਆ, ਠੰਡੀ ਠੰਡੀ ਫੁੱਲ। ਤੇ ਬਾਈ ਸੁੱਖ ਖੋਲੀ, ਤੋਰ ਕੇ ਆਪਾਂ ਦਿਖਾਵਾਂਗੇ ਤੋਰਾ ਤਾਰਾ। ਬਾਕੀ ਰੰਗ ਰੂਪ ਬੜਾ ਪਿਆਰਾ ਯਾਰ ਹਨਾ।
ਹਾਂ ਹਾਂ, ਗਰਲੈਂਡੋ ਨਸਲ ਦੀ ਵੱਛੀ ਆ, ਬਾਕੀ ਮੂੰਹ ਮੱਥਾ ਦਿਖਾ ਦੇ, ਦੇਖ ਡਾਕਟਰ।
ਹੂੰ, ਸਹੀ ਆ, ਬੜਾ ਪਿਆਰਾ ਫੇਸ ਆ।
ਹਾਂ, ਇੱਕ ਪਰ ਇੰਨਾ ਜ਼ਰੂਰ ਇਹਦਾ ਸੰਗਲ ਪਾਇਆ ਹੋਇਆ ਸੀ ਧਲਿਆਰੇ ਦੀ ਤਾਂ ਬੇਸ਼ੱਕ ਦੀ ਔਲ ਕਰ ਜੇ।
ਠੀਕ ਆ, ਬਾਕੀ ਜਿੰਦ ਜਾਨ ਬਹੁਤ ਆ ਬੱਸੀ ਦੀ ਹਨਾ।
ਹਾਂ, ਜਿੰਦ ਜਾਨ ਬਥੇਰੀ।
ਕਿਆ ਬਾਤ ਆ ਬਾਈ, ਜਿੰਦ ਜਾਨ ਫੁੱਲ ਆ ਬੱਸੀ ਦੀ।
ਹਾਂ
ਬਾਕੀ ਝੋਲੀ ਦੇਖ ਬੜੀ ਚੰਗੀ ਆ ਕਿ ਨਹੀਂ।
ਹੂੰ,
ਬਾਕੀ ਸੁੱਖ ਜਿਵੇਂ ਤਿਆਰੀ ਬਹੁਤ ਸੋਹਣੀ ਹੋਈ ਵੀ ਆ ਬੱਸੀ ਦੀ ਹਨਾ।
ਹਾਂ ਹਾਂ ਡਾਕਟਰ, ਪਲੀ ਵੀ ਆ,
ਹੂੰ ਹੂੰ ਬਾਈ ਹਜੇ ਤਾਂ ਕੱਦ ਹੋਰ ਕਰੂ ਹਨਾ।
ਕਰੂਗੀ ਡਾਕਟਰ।
ਬਾਕੀ ਝੋਲੀ ਝਾਲੀ ਚੈੱਕ ਕਰ ਸਕਦੇ ਹੋ, ਰੰਗ ਰੂਪ, ਬਰੀਡ, ਸ਼ਾਈਨਿੰਗ, ਚਮਕ ਚਮਕ ਵਾਲੀ ਆ ਬੱਸੀ ਦੇ ਕਿ ਨਹੀਂ।
ਹਾਂ, ਬਾਕੀ ਆਇਆਂ ਦੇਖ ਡਾਕਟਰ। ਹਾਂ ਹਾਂ ਡਾਕਟਰ,
ਸਹੀ ਹੈ ਬਾਈ, ਕਿਸੇ ਪੱਖ ਤੋਂ ਹੱਥ ਧਰਾ ਨਹੀਂ। ਤੇ ਬਾਈ ਸੁੱਖ ਮੁੱਲ ਫਿਰ ਇਹਦਾ ਕੀ ਰਹੂਗਾ? ਮੁੱਲ ਅੱਗੇ ਵੀ ਲੈਣ ਦੇਣ ਹੁੰਦੇ ਆ।
ਮੁੱਲ ਡਾਕਟਰ ਕੁਛ ਕਰਾ ਲਓ, ਚਾਲੀ ਕਰਾ ਲਓ, ਬਿਆਲੀ ਕਰਾ ਲਓ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ, ਪੈਂਤੀ ਦੀ ਚੱਕੋ ਬਾਈ, ਚਾਲੀ ਕਰਾ ਲਓ, ਪੰਤਾਲੀ ਕਰਾ ਲਓ, ਪੈਂਤੀ ਦਾ ਬਾਈ ਕਹਿੰਦਾ ਤੁਹਾਨੂੰ ਇਹ ਨਗੀਨਾ ਆਪਾਂ ਦੇ ਦਿਆਂਗੇ।
ਹਾਂ ਦੇ। ਹਾਂ, ਜਿੰਦ ਜਾਨ ਦੇਖ ਲਾ, ਝੋਲੀ ਆ ਪੂਰੀ ਪੱਟੀ ਬੈਠੀ ਆ, ਚਾਰ ਨਰਾਲੇ ਥਣ।
ਮੋੜ ਲਿਆ ਬਾਈ। ਸਹੀ ਆ ਬਾਈ, ਕੋਈ ਫੋਟ ਜੀ ਨਹੀਂ ਸਾਂਗ ਨਹੀਂ ਹਨਾ।
ਹਾਂ, ਕੋਈ ਫੋੜ ਛਾਂਗ ਨਹੀਂ।
ਸਹੀ ਆ ਬਾਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਕੀ ਪਲੀ ਵੀ ਦੇਖ ਯਾਰ ਹਨਾ, ਬਾਹਲੀ ਜਿੰਦ ਜਾਨ ਵਾਲੀ ਵੱਛੀ ਹੈਗੀ।
ਹਾਂ ਦੇਖ, ਆਹ ਚੀਜ਼ਾਂ ਭਾਲਦੀ ਆ ਇਹ, ਖੁੱਲਾ ਥਾਂ ਭਾਲਦੀ ਆ।
ਹੂੰ, ਖੁੱਲਾ ਥਾਂ ਭਾਲਦੀ ਆ ਕਿ ਨਹੀਂ। ਸਹੀ ਆ ਬਾਈ, ਮਸਤੀ ਪੂਰੀ ਕਰਦੀ ਆ ਕਰਮ ਵਾਲੀ, ਕਿਉਂਕਿ ਜਿੰਦ ਜਾਨ ਹੀ ਬਾਹਲੀ ਆ ਗਈ।
ਹੂੰ ਹੂੰ
ਬਾਕੀ ਮੁੱਲ ਵੀ ਬਾਈ ਨੇ ਜਮਾ ਖਿੱਚ ਕੇ ਕਰਤਾ, ਪੈਂਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦੇਣੀ ਆ। ਸੋਹਣਾ ਰੰਗ ਰੂਪ ਆ। ਬਾਕੀ ਢਾਂਚੇ ਦੀ ਗੱਲ ਕਰੀਏ ਬਹੁਤ ਪਿਆਰਾ, ਖੜਨੀ ਖੁੜਨੀ ਬੜੀ ਚੰਗੀ ਆ ਕਿ ਨਹੀਂ।
ਹੂੰ ਦੇਖ, ਖੜਨੀ ਖੁੜਨੀ ਬਹੁਤ ਚੰਗੀ ਡਾਕਟਰ ਦੀ।
ਹੂੰ, ਲੈ ਚੱਲ ਬਾਈ।
ਤੇ ਸੁੱਖ ਬਾਈ ਦੋ ਨੰਬਰ ਤੇ
ਦੋ ਨੰਬਰ ਤੇ ਡਾਕਟਰ ਖੀਰੀ ਵੱਛੀ ਆ।
ਜਰਸੀ ਆ ਗਈ ਹਨਾ, ਜਰਸੀ ਦਾ ਨਗੀਨਾ ਆ ਗਿਆ।
ਹਾਂ
ਝੋਲੀ ਚੈੱਕ ਕਰਵਾ ਦਈਏ ਪਹਿਲਾਂ ਮੈਂ, ਬੜਾ ਚੰਗਾ ਥਣ ਹਨਾ।
ਹਾਂ ਹਾਂ, ਇਹਦੇ ਵੀ ਚਾਰ ਥਾਣਾ ਦੇ। ਹਾਂ ਹਾਂ ਡਾਕਟਰ,
ਬਾਕੀ ਸੁੱਖ ਚਮਕੀ ਵਾਲੀ ਆ, ਸਮੀ ਬਲੀ ਵਾਲੀ ਆ ਹਨਾ।
ਚੌਂਕ ਬਹੁਤ ਆ, ਜਿੰਦ ਜਾਨ ਦੇਖ ਡਾਕਟਰ।
ਹੂੰ, ਜਿੰਦ ਜਾਨ ਦੇਖੋ ਬਈ, ਚੌਂਕ ਦਮਕ ਵਾਲੀ ਵੱਛੀ ਆ।
ਹੂੰ, ਬਾਕੀ ਐ ਵੀ ਨਹੀਂ ਕੁਛ ਕਹਿੰਦੀ, ਲੈ ਮਾਰੀ ਜਾ ਹੱਥ ਲੈ।
ਲੈ ਕਿਆ ਬਾਤ। ਨਾਲੇ ਗੱਲ ਹੋਰ ਆ, ਲਿਸੜ ਜੀ ਵੱਛੀ ਨਹੀਂ ਹੈਗੀ।
ਨਹੀਂ ਨਹੀਂ, ਜਮੀ ਨਹੀਂ ਡਾਕਟਰ, ਚੌਂਕ ਦੇ।
ਹੂੰ, ਬਾਕੀ ਪੱਧਰ ਦੇਖ ਯਾਰ ਹਨਾ, ਚੰਗੀ ਸਮਾਈ ਤੇ ਸਾਂਭੀ ਵੀ ਵੱਛੀ ਆ ਕਰਮ ਵਾਲੀ, ਜਰਸੀ ਦਾ ਨਗੀਨਾ।
ਹਾਂ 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 ਹੂੰ, ਦੇਖ ਡਾਕਟਰ।
ਬਾਕੀ ਪਿੱਛੇ ਤੋਂ ਚੜਾਈ ਲੰਬਾਈ ਫੁੱਲ ਆ ਗਈ।
ਹੂੰ, ਦੇਖ
ਹੂੰ, ਥਣ ਤਾਂ ਬੜੇ ਨਰਾਲੇ ਲੱਗੇ, ਕਿਆ ਬਾਤ ਆ। ਝੋਲੀ ਝਾਲੀ ਦਾ ਇੱਕ ਨੰਬਰ ਆ। ਖੋਲ ਦੇ, ਤੋਰ ਦੇ ਬਾਈ। ਤੇ ਸੁੱਖ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਡਾਕਟਰ, ਇਹਦਾ ਮੁੱਲ ਬਾਈ ਹਜ਼ਾਰ, ਸਾਢੇ ਸੋਲਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੂੰ, ਠੀਕ ਆ, ਮੁੱਲ ਬਾਈ ਹਜ਼ਾਰ ਰੁਪਈਆ।
ਹੂੰ, ਹਾਂ
ਬਾਈ ਕਹਿੰਦਾ ਲੈਣ ਦੇਣ ਦੀ ਗੱਲ ਕਰਨੀ ਆ, ਸਾਢੇ ਸੋਲਾਂ ਹਜ਼ਾਰ ਰੁਪਈਏ ਦੀ ਵੱਛੀ ਆਪਾਂ ਦੇ ਦਿਆਂਗੇ।
ਦੇ ਦਾਂਗੇ।
ਬਾਕੀ ਯਾਰ ਖੜਨੇ ਖੜਨੇ ਦੇ, ਘੋੜੀ ਵਰਗੀ ਪਈ ਆ ਕਿ ਨਹੀਂ?
ਖੜਨੀ ਖੁੜਨੀ ਦੇਖ ਵੱਛੀ ਦੀ। ਹਾਂ ਦੇਖ
ਲੱਜੰਦ ਜਾਨ ਦੇਖੋ ਤੁਸੀਂ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਪੱਧਰ ਚੈੱਕ ਕਰ ਸਕਦੇ ਹੋ।
ਦੇਖ
ਬਾਕੀ ਮੁੱਲ ਤਾਂ ਲੈਣ ਦੇਣੀ ਆ ਬਾਈ ਜਮਾ ਸੋਲਾਂ ਦੀ, ਸਾਢੇ ਸੋਲਾਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ।
ਜਮਾ ਡਾਕਟਰ ਸਾਢੇ ਸੋਲਾਂ ਹਜ਼ਾਰ ਦੀ ਵੱਛੀ ਦੇ ਦਾਂਗੇ। ਦੇਖ ਖੜਨੀ ਖੁੜਨੀ ਦੇਖ ਵੱਛੀ, ਤੁਰਨ ਨਹੀਂ ਦੇਖ, ਪਿੱਛੋਂ ਦੇਖ ਦੇਖ।
ਤੁਰਨ ਪਤਾ ਲੱਗਦਾ ਹਨਾ, ਐ ਪੂਰੇ ਉੱਚੇ ਕੱਦ ਕਾਠ ਦੀ ਆ ਹੁਣ ਵੀ।
ਹਾਂ ਦੇਖ
ਕਿਆ ਬਾਤ ਆ। ਬਾਕੀ ਫੇਸ ਪੱਧਰ ਪੱਧਰ ਸੈਨ ਚਮਕ ਕਰਮ ਵਾਲੀ ਦੀ ਫੁੱਲ।
ਦੇਖ। ਹੂੰ,
ਲੈ ਚੱਲ ਬਾਈ। ਬਾਕੀ ਤੋਰਾ ਤਾਰਾ ਵੀ ਹੂੰ ਸਹੀ ਆ ਬਾਈ।
ਆਹ ਚੀਜ਼ਾਂ ਭਾਲਦੀਆਂ ਇਹ। ਹੂੰ
ਇਹ ਚੀਜ਼ਾਂ ਭਾਲਦੀਆਂ ਕਰਮ ਵਾਲੀਆਂ, ਜਿੰਦ ਜਾਨ ਵਾਲੀ ਵੱਛੀ ਆ ਪੂਰੀ।
ਹਾਂ ਦੇਖ
ਕਿਆ ਬਾਤ ਆ, ਲੈ
ਦੇਖ ਡਾਕਟਰ, ਖੜਨੀ ਖੁੜਨੀ ਦੇਖ ਇੱਧਰ।
ਇੱਕ ਨੰਬਰ ਆ।
ਬਾਕੀ ਐ ਮੇਨ ਗੱਲ ਦੇਖ, ਠੰਡੀ ਬਹੁਤ ਲੈ।
ਬਾਕੀ ਚਮਕ ਵਾਲੀ ਆ ਯਾਰ ਹਨਾ, ਸਹੀ ਆ ਬਾਈ।
ਹਾਂ
ਚਮਕ ਚਮਕ ਦੀ ਗੱਲ ਕਰੀਏ ਫੁੱਲ ਆ, ਪੂਰੀ ਪਲੀ ਵੀ ਵੱਛੀ ਹੈਗੀ ਕਿ ਨਹੀਂ?
ਹਾਂ ਡਾਕਟਰ, ਬਸ ਐ ਡਰਦੀਆਂ ਇਹ।
ਹੂੰ, ਡਰਦੀਆਂ ਹੋਈਆਂ ਬਾਈ।
ਹੂੰ
ਜਿਹੜਾ ਵੀਰ ਯਾਰ ਕੋਲੇ ਆ ਗਿਆ ਬਾਈ ਦੇਖੀ ਜਾਊਗਾ ਨਾ ਖੜੀ ਨੂੰ।
ਬਾਈ ਹਾਂ ਦੇਖ ਇੱਧਰ,
ਹੂੰ, ਲੈ ਸਹੀ ਹੈ ਬਾਈ, ਇੱਕ ਤਰ੍ਹਾਂ ਦਾ ਡਾਇਮੰਡ ਪੀਸ ਤੇ ਨਗੀਨੇ ਹੀ ਇਹਨੂੰ ਕਹਿ ਸਕਦੇ ਆ ਆਪਾਂ।
ਨਗੀਨੇ ਹੀ ਆ। ਹੂੰ ਹੂੰ
ਤੇ ਮੁੱਲ ਇਹਦਾ ਜਮਾ ਲੈਣ ਦੇਣ ਕਰਿਆ ਗਾ।
ਹੂੰ
ਤੇ ਬਾਈ ਸੁੱਖ ਅੱਗੇ ਤਿੰਨ ਨੰਬਰ ਤੇ ਬਾਈ।
ਡਾਕਟਰ ਇਹ ਵੀ ਖੀਰੀ ਆ।
ਹੂੰ,
ਇਹ ਹੋਊਗਾ ਮੰਨ ਕੇ ਚੱਲ ਦਸ ਕੁ ਮਹੀਨਿਆਂ ਦਾ ਬੱਚਾ।
ਦਸ ਮਹੀਨਿਆਂ ਦਾ ਬੱਚਾ,
ਹਾਂ, ਉਹ ਮੰਨ ਕੇ ਚੱਲ ਦਸ ਤੋਂ ਗਿਆਰਾਂ ਮਹੀਨਿਆਂ ਦਾ ਬੱਚਾ ਲਾ ਲਾ, ਇਹ ਦਸ ਕੁ ਮਹੀਨਿਆਂ ਦਾ ਲਾ ਲਾ।
ਠੀਕ ਹੈ, ਇੱਕੋ ਜਿਹੀ ਹੈ ਨਾ।
ਥਣ ਝੋਲੀ ਦਿਖਾ ਦੇ, ਗੁਲਾਬੀ ਥਣ, ਐ ਲੱਗਦਾ ਕਿਲੋ ਦੁੱਧ ਕਿਵੇਂ ਹੁਣ ਲਈ ਫਿਰਦੀ ਇਹਦੇ ਹੈ।
ਹੂੰ, ਲੱਗਦਾ ਹਨਾ, ਕਿਆ ਬਾਤ ਹੈ ਹਨਾ।
ਹਾਂ, ਕੱਲੀ ਫਿੱਕੀ ਜ਼ਰੂਰ ਆ, ਕਿਸੇ ਨੇ ਸਾਂਭੀ ਨਹੀਂ।
ਹੂੰ
ਬਰੀਡ ਬੰਨੂ ਪਿੱਠ ਪੁੜਾ ਦਿਖਾ ਦੇ ਡਾਕਟਰ ਇੱਥੋਂ, ਸਾਰੇ ਪਾਸੇ ਓਕੇ ਆ।
ਹੂੰ, ਪ੍ਰਿੰਟ ਬਹੁਤ ਪਿਆਰਾ ਹਨਾ, ਸਹੀ ਹੈ, ਪ੍ਰਿੰਟ ਸੁਨੱਖਪਣਾ
ਹਾਂ, ਪ੍ਰਿੰਟ ਬਹੁਤ ਪਿਆਰਾ। ਹਾਂ, ਐਵੇਂ ਮੈਂ ਇਹਦਾ ਕਹੀ ਜਾਵਾਂ ਮੈਨੂੰ ਰਿਕਾਰਡ ਪਤਾ, ਫਲਾਨਾ ਪਤਾ, ਆਪਾਂ ਨੂੰ ਡੱਕਾ ਨਹੀਂ ਪਤਾ ਇਹਦਾ।
ਤੇ ਬਾਕੀ ਫੇਸ ਬਿਊਟੀ ਇੱਕ ਨੰਬਰ ਹੈ ਯਾਰ।
ਹਾਂ, ਬਸ ਕੱਲੀ ਸਾਂਭੀ ਨਹੀਂ ਕਿਸੇ ਨੇ ਇਹ।
ਬਾਕੀ ਜੇ ਗੱਲ ਕਰੀਏ, ਬਾਕੀ ਸੁੱਖ ਹੋਰ ਆ ਗੱਲ, ਜਦੋਂ ਫੀਡ ਵਗੈਰਾ ਇਹਨੂੰ ਪੈਣ ਲੱਗੀ ਦਿਨਾਂ 'ਚ ਹੋ ਜਾਂਦੀ ਹੈ ਨਾ।
ਹਾਂ, ਇੱਕ ਮੰਨ ਕੇ ਚੱਲ ਚਾਰ ਚੂਰ ਪੈ ਜੇ ਡਾਕਟਰ ਆਪਣੇ ਕੋਲ ਤਾਂ ਹੁਣ ਤੈਨੂੰ ਪਤਾ ਹੀ ਆ ਬਰਸੀਨ ਆ, ਬਸ ਆਹ ਹਲਕਤ।
ਹੂੰ, ਬਾਈ ਕਹਿੰਦਾ ਸੰਗਲੀ ਪਾਈ ਵੀ ਸੀ, ਥੋੜੀ ਝਲਕ ਤਾਂ ਕਰਦੀ ਆ।
ਦੇ
ਬਾਕੀ ਦੇਖ ਖੜਨੀ ਖੁੜਨੀ ਕਿ ਨਹੀਂ।
ਦੇ
ਹੂੰ, ਕਿਆ ਬਾਤ ਆ, ਪਤਾ ਲੱਗਦਾ ਪੱਧਰ ਪੁੱਧਰ ਬਹੁਤ ਆਊਗਾ ਨਾ।
ਹਾਂ ਡਾਕਟਰ।
ਹੂੰ, ਚਮਕ ਚਮਕ ਦੀ ਗੱਲ ਕਰੀਏ, ਪੱਧਰ ਪੁੱਧਰ ਦੀ ਗੱਲ ਕਰੀਏ, ਫੁੱਲ ਆ, ਜਿੰਦ ਜਾਨ ਵਾਲੀ ਬੱਸੀ ਆ ਪੂਰੀ, ਸਮੀ ਬਣੀ ਬੱਸੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂ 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 ਡਰਦੀ ਆ ਬਸ, ਇਹਨੂੰ ਐ ਲੱਗਦਾ ਧਲਿਆਰੇ ਜਿਹੀ ਦੀ ਔਲ ਕਰਦੀ ਆ।
ਹੂੰ ਤੇ ਸੁਖ ਬਾਈ, ਇਹਦਾ ਮੁੱਲ ਫਿਰ ਲੈਣ ਦੇਣਾ ਅੱਜ?
ਹਾਂ। ਡਾਕਟਰ, ਇਹਦਾ ਮੁੱਲ ਕੁਛ ਕਰਾ ਲਾ, ਬੱਤੀ ਕਰਾ ਲਾ, ਤੇਤੀ ਕਰਾ ਲਾ, ਤੀਹ ਹਜ਼ਾਰ ਚੋਂ ਹਜ਼ਾਰ ਮਾਣ ਕਰਦਾ।
ਹੂੰ ਤੀਹ ਚੋਂ?
ਹਾਂ, ਉਨੱਤੀ ਹਜ਼ਾਰ ਦੀ ਵੱਛੀ ਦੇ ਦਾਂ।
ਠੀਕ ਹੈ। ਉਨੱਤੀ ਹਜ਼ਾਰ ਰੁਪਏ ਦੀ ਵੱਛੀ ਬਾਈ ਕਹਿੰਦਾ ਦੇ ਦੇਂਗੇ, ਮੁੱਲ ਕਰਾਉਣ ਨੂੰ।
ਹਾਂ, ਕੋਈ ਆਪਾਂ ਨੂੰ ਰਿਕਾਰਡ ਦਾ ਨਹੀਂ ਪਤਾ, ਕੋਈ ਬੇਸ਼ੱਕ ਦੀ ਜਾ ਕੇ ਇਹਦਾ ਰਿਕਾਰਡ ਬਣਾ ਲੇ, ਕੋਈ ਟੋਕਨ ਲਾ ਲੇ, ਆਪਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਉਹਦੀ।
ਠੀਕ ਹੈ।
ਆਪਾਂ ਸਿੱਧੀ ਗੱਲ, ਆਪਾਂ ਇੱਥੇ ਆਪਦਾ ਭਾਈਵਾਲ ਆਪਾਂ ਦੇ।
ਹੂੰ ਸਹੀ ਹੈ ਬਾਈ।
ਆਹ ਚੀਜ਼ ਦਿਖਾ ਦੇ ਤੇ ਚਾਰ ਗੁਲਾਬੀ ਥਣ, ਐ ਕੁਛ ਨਹੀਂ ਕਹਿੰਦੀ, ਦੇਖ ਲੈ।
ਬਾਕੀ ਵਿੱਥ ਬੁੱਥ ਬਹੁਤ ਆ, ਚਾਰ ਥਣ, ਗੁਲਾਬੀ ਥਣ।
ਹਾਂ ਹਾਂ
ਮੋੜ ਲੈ ਬਾਈ, ਲੈ ਚੱਲ। ਬਾਕੀ ਰੰਗ ਰੂਪ ਬੱਚੇ ਦਾ ਬਾਈ ਬਹੁਤ ਪਿਆਰਾ ਹੈਗਾ।
ਹਾਂ, ਇਹ ਵੀ ਮੈਂ ਕਹਿੰਦਾ
ਮੈਨੂੰ ਲੱਗਦਾ ਯਾਰ ਸੁਖ ਬਾਈ, ਇੱਕ ਮਹੀਨੇ 'ਚ ਰੰਗ ਰੂਪ ਹੋਰ ਹੋ ਜਾਣਾ ਜੇ ਚੰਗੀ ਫੀਡ ਫੂਡ ਪੈਣ ਲੱਗ ਗਿਆ ਨਾ।
ਦੇਖ ਦੇਖ, ਹਾਂ ਖੜਨੀ ਦੇਖ ਇੱਥੋਂ ਦੇ, ਹੁਣ ਆਪ ਹੀ ਖੜੀ ਆ ਦੇ, ਆਪਾਂ ਕਿਹੜਾ ਖੜਾਈ ਆ।
ਹੂੰ ਸਹੀ ਆ, ਪਕੜ ਖੜਾਈ ਆ ਨਾ। ਕਿਆ ਬਾਤ ਆ। ਲੈ ਚੱਲ ਬਾਈ।
ਹੈਂ, ਕੱਲੀ ਬਸ ਸਾਂਭੀ ਨੀ, ਇੱਕ ਬੋਰੀ ਕਾਰਗਿਲ ਦੀ ਭਾਲਦੀ ਆ ਇਹ ਹੁਣ।
ਹੂੰ ਸਹੀ ਆ। ਬਾਕੀ ਜ਼ੋਰ ਜ਼ੋਰ ਬਹੁਤ ਆ ਹਨਾ।
ਜ਼ੋਰ ਬਹੁਤ ਐ ਭੱਜਦੀ ਆ ਇਹ ਡਾਕਟਰ, ਧੱਕਾ ਕਰਦੀ ਬਸ ਇੰਨਾ ਜ਼ਰੂਰ ਆ।
ਹੂੰ ਸਹੀ ਹੈ ਬਾਈ।
ਹੂੰ ਲੈ ਦਿਖਾ ਦੇ, ਤਿੰਨੇ ਇਕੱਠੀਆਂ ਲੈ ਜੂ ਡਾਕਟਰ, ਚੰਗਾ ਮਾਨ ਤਾਨ ਕਰ ਦਾਂਗੇ।
ਸੁੱਖ, ਜੇ ਕੋਈ ਤਿੰਨੇ ਇਕੱਠੀਆਂ ਲੈ ਜੇ ਬਾਈ ਇਹ? ਠੀਕ ਹੈ ਬਾਈ। ਬਾਈ ਕਹਿੰਦਾ ਜੇ ਕੋਈ ਤਿੰਨੇ ਇਕੱਠੀਆਂ ਲੈ ਜੂ ਤਾਂ ਆਪਾਂ ਚੰਗਾ ਮਾਣ ਤਾਣ ਕਰ ਦਿਆਂਗੇ।
ਹਾਂ ਹਾਂ,
ਤੇ ਨਗ ਨਾ ਆਪਾਂ ਤੁਹਾਨੂੰ ਤਿੰਨ ਦਿਖਾਤੇ ਤਿੰਨਾਂ ਚੋਂ।
ਤਿੰਨੇ ਆ ਡਾਕਟਰ, ਇੱਕ ਵਾਰੀ ਫੇਰ ਦਿਖਾ ਦੇ ਮਾੜੇ ਜੇ ਝੋਲੀਆਂ ਝਾਲੀਆਂ।
ਹੂੰ ਸਹੀ ਹੈ ਬਾਈ, ਝੋਲੀਆਂ ਇੱਕ ਨੰਬਰ ਆ। ਬਾਕੀ ਚਾਰ ਤੁਹਾਨੂੰ ਥਣ ਮਿਲ ਜਾਣਗੇ।
ਹਾਂ ਦੇਖ, ਦਿਸ ਗਏ ਗੁਲਾਬੀ, ਦੇਖ ਦੇ।
ਲੈ ਕਿਆ ਬਾਤ ਆ, ਸਹੀ ਹੈ ਬਾਈ। ਹੂੰ ਇਹਦੇ ਥਣ ਵੀ ਚੈੱਕ ਕਰ ਲਓ ਜਰਸੀ ਦੇ। ਲੈ ਕਿਆ ਬਾਤ ਆ, ਇਹਦੀ ਝੋਲੀ ਵੀ ਇੱਕ ਨੰਬਰ ਝੋਲੀ।
ਹੂੰ ਇਹਦੀ ਝੋਲੀ ਦੇਖ ਲੈ ਕਿੱਡੀ ਤਕੜੀ ਲਈ ਫਿਰਦੀ ਆ। ਹਾਂ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।